Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦੇਵ। ਅੱਜ ਗੱਲ ਕਰਾਂਗੇ ਚੈਂਪੀਅਨਸ ਟਰਾਫੀ ਦੀ। ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਸੈਮੀਫਾਈਨਲ ਦੇ ਵਿੱਚ ਭਾਰਤੀ ਟੀਮ ਨੇ ਐਂਟਰੀ ਕਰ ਲਈ ਆ। ਉੱਥੇ ਹੀ ਭਾਰਤ ਸੈਮੀਫਾਈਨਲ ਦੇ ਵਿੱਚ ਕਿਹੜੀ ਟੀਮ ਦੇ ਨਾਲ ਖੇਡੇਗਾ, ਅੱਜ ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਗੱਲ ਕਰਾਂਗੇ ਭਾਰਤ ਅਤੇ ਨਿਊਜ਼ੀਲੈਂਡ ਦੇ ਵਿਚਕਾਰ ਹੋਣ ਵਾਲੇ ਮੁਕਾਬਲੇ ਦੀ। ਦੱਸ ਦਈਏ ਕਿ ਦੋਵੇਂ ਟੀਮਾਂ ਚੈਂਪੀਅਨਸ ਟਰਾਫੀ ਦੇ ਵਿੱਚ ਪੱਚੀ ਸਾਲਾਂ ਦੇ ਬਾਅਦ ਕੋਈ ਮੁਕਾਬਲਾ ਖੇਡਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਸੰਨ ਦੋ ਹਜ਼ਾਰ ਦੇ ਵਿੱਚ ਦੋਵੇਂ ਟੀਮਾਂ ਚੈਂਪੀਅਨਸ ਟਰਾਫੀ ਦੇ ਵਿੱਚ ਆਮੋ ਸਾਹਮਣੇ ਹੋਈਆਂ ਸੀ ਤੇ ਉਸ ਸਮੇਂ ਕੀਵੀ ਭਾਰਤੀਆਂ ਦੇ ਉੱਪਰ ਭਾਰੀ ਪਏ ਸੀ, ਜਾਣੀ ਕਿ ਨਿਊਜ਼ੀਲੈਂਡ ਦੀ ਟੀਮ ਨੇ ਜਿੱਤ ਹਾਸਲ ਕੀਤੀ ਸੀ। ਤੇ ਹੁਣ ਪੱਚੀ ਸਾਲਾਂ ਦੇ ਬਾਅਦ ਭਾਰਤ ਅਤੇ ਨਿਊਜ਼ੀਲੈਂਡ ਦੀਆਂ ਟੀਮਾਂ ਆਮੋ ਸਾਹਮਣੇ ਹੋਣ ਜਾ ਰਹੀਆਂ ਨੇ। ਉੱਥੇ ਹੀ ਜੇਕਰ ਸੈਮੀਫਾਈਨਲ ਮੁਕਾਬਲਿਆਂ ਦੀ ਗੱਲ ਕਰੀਏ ਤਾਂ ਗਰੁੱਪ ਏ ਦੇ ਵਿੱਚੋਂ ਜਿੱਥੇ ਭਾਰਤ ਅਤੇ ਨਿਊਜ਼ੀਲੈਂਡ ਦੀਆਂ ਟੀਮਾਂ ਸੈਮੀਫਾਈਨਲ ਲਈ ਕੁਆਲੀਫਾਈ ਕਰ ਚੁੱਕੀਆਂ ਨੇ, ਉੱਥੇ ਹੀ ਗਰੁੱਪ ਬੀ ਦੇ ਵਿੱਚੋਂ ਆਸਟ੍ਰੇਲੀਆ ਸੈਮੀਫਾਈਨਲ ਦੇ ਲਈ ਕੁਆਲੀਫਾਈ ਹੋ ਚੁੱਕਿਆ, ਪਰ ਇੰਗਲੈਂਡ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਹੋਣ ਵਾਲੇ ਮੁਕਾਬਲੇ ਤੇ ਅਜੇ ਵੀ ਪੇਚ ਫਸਿਆ ਹੋਇਆ ਕਿ ਦੂਜੀ ਟੀਮ ਕਿਹੜੀ ਰਹੇਗੀ ਜੋ ਸੈਮੀਫਾਈਨਲ ਦੇ ਲਈ ਕੁਆਲੀਫਾਈ ਕਰੇਗੀ, ਕੀ ਸਾਊਥ ਅਫਰੀਕਾ ਦੀ ਟੀਮ ਕੁਆਲੀਫਾਈ ਕਰੇਗੀ ਜਾਂ ਫਿਰ ਕੋਈ ਹੋਰ ਟੀਮ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਆਸਟ੍ਰੇਲੀਆ ਅਤੇ ਅਫਗਾਨਿਸਤਾਨ ਦੇ ਵਿਚਕਾਰ ਵੀ ਮੁਕਾਬਲਾ ਖੇਡਿਆ ਗਿਆ ਸੀ ਤੇ ਉਸ ਮੁਕਾਬਲੇ ਤੋਂ ਬਾਅਦ ਸਾਊਥ ਅਫਰੀਕਾ ਦੀ ਟੀਮ ਵੀ ਸੈਮੀਫਾਈਨਲ ਦੇ ਲਈ ਕੁਆਲੀਫਾਈ ਹੋ ਚੁੱਕੀ ਆ। ਤਾਂ ਦੋਵੇਂ ਟੀਮਾਂ ਦੇ ਵਿੱਚੋਂ ਆਸਟ੍ਰੇਲੀਆ ਅਤੇ ਸਾਊਥ ਅਫਰੀਕਾ ਤੋਂ ਜੋ ਦੂਜੇ ਨੰਬਰ ਦੇ ਉੱਪਰ ਟੀਮ ਰਹੇਗੀ, ਉਸ ਦਾ ਮੁਕਾਬਲਾ ਇਹ ਗਰੁੱਪ ਦੀ ਇੱਕ ਨੰਬਰ ਵਾਲੀ ਟੀਮ ਨਾਲ ਹੋਏਗਾ। ਯਾਨੀ ਕਿ ਜੇਕਰ ਭਾਰਤ ਨਿਊਜ਼ੀਲੈਂਡ ਨੂੰ ਹਰਾ ਕੇ ਪਹਿਲੇ ਨੰਬਰ ਦੇ ਉੱਪਰ ਆਉਂਦਾ ਤਾਂ ਫਿਰ ਭਾਰਤ ਦਾ ਮੁਕਾਬਲਾ ਬੀ ਗਰੁੱਪ ਦੀ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨਾਲ ਹੋਏਗਾ, ਤੇ ਜੇਕਰ ਭਾਰਤੀ ਟੀਮ ਹਾਰਦੀ ਆ ਤੇ ਦੂਜੇ ਨੰਬਰ ਤੇ ਰਹਿੰਦੀ ਆ ਤਾਂ ਫਿਰ ਜੋ ਦੂਸਰੇ ਗਰੁੱਪ ਦੀ ਪਹਿਲੇ ਨੰਬਰ ਵਾਲੀ ਟੀਮ ਹੋਏਗੀ, ਆਸਟ੍ਰੇਲੀਆ ਜਾਂ ਸਾਊਥ ਅਫਰੀਕਾ, ਤਾਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਟੀਮ ਦੇ ਨਾਲ, ਯਾਨੀ ਕਿ ਜੋ ਪਹਿਲੇ ਨੰਬਰ ਤੇ ਹੋਏਗੀ, ਉਸ ਨਾਲ ਭਾਰਤ ਦਾ ਮੁਕਾਬਲਾ ਖੇਡਿਆ ਜਾਏਗਾ। ਉੱਥੇ ਹੀ ਜੇਕਰ ਭਾਰਤੀ ਟੀਮ ਦੀ ਅਤੇ ਨਿਊਜ਼ੀਲੈਂਡ ਦੀ ਗੱਲ ਕਰੀਏ ਤਾਂ ਸੰਡੇ ਨੂੰ ਇਹ ਮੁਕਾਬਲਾ ਖੇਡਿਆ ਜਾ ਰਿਹਾ ਹੈ। ਐਤਵਾਰ ਦਾ ਦਿਨ ਦੋਵਾਂ ਟੀਮਾਂ ਦੇ ਲਈ ਬੜਾ ਖਾਸ ਰਹੇਗਾ ਕਿਉਂਕਿ ਦੋਵੇਂ ਟੀਮਾਂ ਆਮੋ ਸਾਹਮਣੇ ਹੋਣ ਜਾ ਰਹੀਆਂ ਨੇ। ਤਕਰੀਬਨ ਪੱਚੀ ਸਾਲਾਂ ਬਾਅਦ ਦੋਵਾਂ ਟੀਮਾਂ ਦੇ ਵਿਚਕਾਰ ਮੁਕਾਬਲਾ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੀ ਸ਼ੁਰੂਆਤ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਈ ਸੀ ਤੇ ਹਰ ਚਾਰ ਸਾਲ ਬਾਅਦ ਇਸ ਦਾ ਆਯੋਜਨ ਕੀਤਾ ਜਾਂਦਾ, ਯਾਨੀ ਕਿ ਚਾਰ ਸਾਲਾਂ ਬਾਅਦ ਇਹ ਟੂਰਨਾਮੈਂਟ ਕਰਵਾਇਆ ਜਾਂਦਾ। ਤੇ ਇਸ ਟੂਰਨਾਮੈਂਟ ਵਿੱਚ ਖੇਡਣ ਵਾਲੀਆਂ ਟੀਮਾਂ ਦੀ ਜੇਕਰ ਗੱਲ ਕਰੀਏ ਤਾਂ ਰੈਂਕਿੰਗ ਦੇ ਵਿੱਚ ਪਹਿਲੇ ਅੱਠ ਸਥਾਨਾਂ ਦੇ ਉੱਪਰ ਰਹਿਣ ਵਾਲੀਆਂ ਟੀਮਾਂ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਂਦੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਪੱਚੀ ਸਾਲਾਂ ਬਾਅਦ ਅਜਿਹਾ ਹੋਣ ਜਾ ਰਿਹਾ ਕਿ ਭਾਰਤ ਅਤੇ ਨਿਊਜ਼ੀਲੈਂਡ ਦੀਆਂ ਟੀਮਾਂ ਆਮੋ ਸਾਹਮਣੇ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਸੰਨ ਦੋ ਹਜ਼ਾਰ ਦੇ ਵਿੱਚ ਇਹ ਦੋਵੇਂ ਟੀਮਾਂ ਆਮੋ ਸਾਹਮਣੇ ਹੋਈਆਂ ਸੀ ਤੇ ਉਸ ਸਮੇਂ ਭਾਰਤੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪੰਜਾਹ ਓਵਰਾਂ ਦੇ ਵਿੱਚ ਛੇ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਚੌਂਹਠ ਦੌੜਾਂ ਬਣਾਈਆਂ ਸੀ, ਜਿਸ ਤੋਂ ਬਾਅਦ ਨਿਊਜ਼ੀਲੈਂਡ ਨੇ ਦੋ ਗੇਂਦਾਂ ਰਹਿੰਦਿਆਂ ਛੇ ਵਿਕਟਾਂ ਖੋ ਕੇ ਇਸ ਟਾਰਗੇਟ ਨੂੰ ਹਾਸਲ ਕੀਤਾ ਸੀ। ਉਸ ਸਮੇਂ ਕੀਵੀ ਟੀਮ ਚੈਂਪੀਅਨ ਬਣੀ ਸੀ। ਦੱਸ ਦਈਏ ਕਿ ਫਾਈਨਲ ਮੁਕਾਬਲਾ ਸੀ ਇਸ ਟੂਰਨਾਮੈਂਟ ਦਾ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀ ਟੀਮ ਨੇ ਭਾਰਤ ਨੂੰ ਮਾਤ ਦਿੱਤੀ ਸੀ। ਤਾਂ ਹੁਣ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਦੋਵੇਂ ਟੀਮਾਂ ਆਹਮੋ ਸਾਹਮਣੇ ਹੋਣ ਜਾ ਰਹੀਆਂ ਨੇ। ਤਾਂ ਇਸ ਵੱਡੇ ਮੁਕਾਬਲੇ ਨੂੰ ਭਾਰਤੀ ਟੀਮ ਜਿੱਤ ਕੇ ਜਿੱਥੇ ਸੰਨ ਦੋ ਹਜ਼ਾਰ ਦਾ ਬਦਲਾ ਲੈਣਾ ਚਾਹੇਗੀ, ਉੱਥੇ ਹੀ ਫਾਈਨਲ ਦੇ ਵਿੱਚ ਐਂਟਰੀ ਵੀ ਕਰਨਾ ਚਾਹੇਗੀ। ਦੱਸ ਦਈਏ ਕਿ ਭਾਰਤ ਅਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ ਹੁਣ ਤੱਕ ਇੱਕ ਸੌ ਅਠਾਰਾਂ ਵਨਡੇ ਮੈਚ ਖੇਡੇ ਗਏ ਨੇ। ਇਸ ਦੌਰਾਨ ਭਾਰਤ ਨੇ ਜਿੱਥੇ ਸੱਠ ਮੁਕਾਬਲਿਆਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ, ਉੱਥੇ ਹੀ ਨਿਊਜ਼ੀਲੈਂਡ ਨੇ ਪੰਜਾਹ ਮੁਕਾਬਲੇ ਜਿੱਤੇ ਨੇ, ਜਦਕਿ ਦੋਵਾਂ ਟੀਮਾਂ ਦੇ ਵਿਚਕਾਰ ਖੇਡੇ ਗਏ ਪਿਛਲੇ ਪੰਜ ਵਨਡੇ ਮੈਚਾਂ ਦੇ ਵਿੱਚ ਭਾਰਤੀ ਟੀਮ ਨੇ ਹੀ ਜਿੱਤ ਹਾਸਲ ਕੀਤੀ ਹੈ, ਯਾਨੀ ਕਿ ਪਿਛਲੇ ਪੰਜ ਮੁਕਾਬਲਿਆਂ ਦੇ ਵਿੱਚ ਸਿਰਫ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਹੈ। ਨਿਊਜ਼ੀਲੈਂਡ ਦੀ ਟੀਮ ਇੱਕ ਵੀ ਮੁਕਾਬਲਾ ਪਿਛਲੇ ਪੰਜਾਂ ਮੁਕਾਬਲਿਆਂ ਦੇ ਵਿੱਚੋਂ ਨਹੀਂ ਜਿੱਤ ਸਕੀ। ਤੇ ਉੱਥੇ ਹੀ ਜੇਕਰ ਇਸ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਹੁਣ ਤੱਕ ਬਿਨਾਂ ਕੋਈ ਮੈਚ ਗਵਾਏ ਸੈਮੀਫਾਈਨਲ ਦੇ ਤੱਕ ਪਹੁੰਚੀ ਆ। ਪਹਿਲੇ ਮੁਕਾਬਲੇ 'ਚ ਭਾਰਤ ਨੇ ਜਿੱਥੇ ਬੰਗਲਾਦੇਸ਼ ਦੀ ਟੀਮ ਨੂੰ ਹਰਾਇਆ, ਉੱਥੇ ਹੀ ਦੂਜੇ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੂੰ ਭਾਰਤ ਦੇ ਵੱਲੋਂ ਹਰਾਇਆ ਗਿਆ ਸੀ। ਤਾਂ ਹੁਣ ਭਾਰਤੀ ਟੀਮ ਦਾ ਸੈਮੀਫਾਈਨਲ ਮੁਕਾਬਲੇ ਤੋਂ ਪਹਿਲਾਂ ਇੱਕ ਵੱਡਾ ਮੈਚ ਹੋਣ ਜਾ ਰਿਹਾ। ਦੱਸ ਦਈਏ ਕਿ ਸੈਮੀਫਾਈਨਲ ਤੋਂ ਪਹਿਲਾਂ ਲੀਗ ਮੈਚ ਹੈ, ਯਾਨੀ ਕਿ ਗਰੁੱਪ ਸਟੇਜ ਦਾ ਮੈਚ ਭਾਰਤ ਅਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਣਾ। ਤਾਂ ਇਸ ਮੁਕਾਬਲੇ ਦੇ ਵਿੱਚ ਭਾਰਤੀ ਟੀਮ ਜ਼ਰੂਰ ਚਾਹੇਗੀ ਕਿ ਪਿਛਲੇ ਮੁਕਾਬਲੇ ਦੀ ਹਾਰ ਦਾ ਵੀ ਬਦਲਾ ਲਿਆ ਜਾਏ ਤੇ ਉਸ ਤੋਂ ਇਲਾਵਾ ਗਰੁੱਪ ਇੱਕ ਦੇ ਵਿੱਚ ਇੱਕ ਨੰਬਰ ਦੇ ਉੱਪਰ ਰਹਿ ਕੇ, ਯਾਨੀ ਕਿ ਏ ਦੇ ਵਿੱਚ ਇੱਕ ਨੰਬਰ ਤੇ ਰਹਿ ਕੇ ਫਾਈਨਲ ਦੇ ਵਿੱਚ ਐਂਟਰੀ ਕੀਤੀ ਜਾਵੇ। ਉੱਥੇ ਹੀ ਇਸ ਮੁਕਾਬਲੇ ਨੂੰ ਲੈ ਕੇ ਤੁਹਾਡੇ ਮਨਾਂ 'ਚ ਕੀ ਵਿਚਾਰ ਨੇ? ਤੁਹਾਡੇ ਅਨੁਸਾਰ ਇਹ ਮੁਕਾਬਲਾ ਕਿਹੜੀ ਟੀਮ ਜਿੱਤੇਗੀ ਜਾਂ ਕਿਹੜਾ ਪਲੇਅਰ ਇਸ ਮੁਕਾਬਲੇ ਦੇ ਵਿੱਚ ਵਧੀਆ ਪਰਫਾਰਮ ਕਰ ਸਕਦਾ, ਜਾਂ ਫਿਰ ਸੈਮੀਫਾਈਨਲ ਅਤੇ ਫਾਈਨਲ ਦੇ ਲਈ ਭਾਰਤੀ ਟੀਮ ਨੂੰ ਕੀ ਤਿਆਰੀ ਕਰਨੀ ਚਾਹੀਦੀ ਹੈ, ਕਿਸ ਤਰੀਕੇ ਦਾ ਕੰਬੀਨੇਸ਼ਨ ਹੋਣਾ ਚਾਹੀਦਾ ਵਾ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।